ਅਮਰੀਕੀ ਸਰਕਾਰ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਕੰਮ ਕਰਦੀ ਕੈਨੇਡਾ ਦੀ ਜੱਜ ਕਿੰਬਰਲੀ ਪ੍ਰੋਸਟ ਖਿਲਾਫ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਅਨੁਸਾਰ ਇਹ ਇਸ ਵਜ੍ਹਾ ਦੇ ਨਾਲ ਹੋਇਆ ਹੈ ਕਿਉਂਕਿ ਕਿੰਬਰਲੀ ਨੇ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਮੁਲਾਜ਼ਮਾਂ ਦੇ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਸੀ। ਇਸ ਦੇ ਨਾਲ ਹੀ ਆਈ ਸੀ ਸੀ ਦੇ ਹੋਰ ਜੱਜਾਂ ਨੇ ਫਰਾਂਸ ਦੇ ਨਿਕੋਲਸ ਗਿਲੋ, ਫਿਜੀ ਦੀ ਨਜ਼ਹਤ ਸ਼ਮੀਮ ਖਾਨ ਅਤੇ ਸੇਨੇਗਲ ਨੇ ਮੇਮ ਲਾਈਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਗਾਜ਼ਾ ਅਤੇ ਵੈਸਟ ਬੈਂਕ ਦੇ ਵਿੱਚ ਇਜ਼ਰਾਈਲ ਦੇ ਕਾਰਿਆਂ ਉੱਤੇ ਆਈ ਸੀ ਸੀ ਦੀ ਜਾਂਚ ਨੂੰ ਮਨਜ਼ੂਰ ਕੀਤਾ ਹੈ। ਪਾਬੰਦੀਆਂ ਅਧੀਨ ਇਹਨਾਂ ਲੋਕਾਂ ਦੀ ਅਮਰੀਕੀ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਕੋਈ ਵੀ ਸੰਪਤੀ ਜ਼ਬਤ ਕਰ ਲਿੱਤੀ ਜਾਵੇਗੀ। ਅਮਰੀਕੀ ਵਿਦੇਸ਼ ਵਿਭਾਗ ਦਾ ਦੋਸ਼ ਹੈ ਕਿ ਅੰਤਰਰਾਸ਼ਟਰੀ ਅਦਾਲਤ ਇੱਕ ਰਾਸ਼ਟਰੀ ਸੁਰੱਖਿਅਤ ਖੇਤਰ ਹੈ, ਜੋ ਅਮਰੀਕਾ ਅਤੇ ਸਾਡੇ ਨਜ਼ਦੀਕੀ ਸਹਿਯੋਗੀ ਇਜ਼ਰਾਈਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਬਣ ਗਈ ਹੈ। ਆਈ ਸੀ ਸੀ ਪਹਿਲਾਂ ਟਰੰਪ ਦੀ ਕਾਰਵਾਈ ਦੀ ਨਿੰਦਾ ਕਰ ਚੁੱਕੀ ਹੈ ਅਤੇ ਉਸਨੇ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਅਦਾਲਤ ਦੀ ਸੁਤੰਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਅਮਰੀਕਾ ਅਤੇ ਇਜ਼ਰਾਈਲ ਦੋਵਾਂ ਦੇ ਵਿੱਚੋਂ ਕੋਈ ਵੀ ਆਈ ਸੀ ਸੀ ਦਾ ਮੈਂਬਰ ਨਹੀਂ ਹੈ। ਅਮਰੀਕੀ ਸਰਕਾਰ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਕੰਮ ਕਰਦੀ ਕੈਨੇਡਾ ਦੀ ਜੱਜ ਕਿੰਬਰਲੀ ਪ੍ਰੋਸਟ ਖਿਲਾਫ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਅਨੁਸਾਰ ਇਹ ਇਸ ਵਜ੍ਹਾ ਦੇ ਨਾਲ ਹੋਇਆ ਹੈ ਕਿਉਂਕਿ ਕਿੰਬਰਲੀ ਨੇ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਮੁਲਾਜ਼ਮਾਂ ਦੇ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਸੀ। ਇਸ ਦੇ ਨਾਲ ਹੀ ਆਈ ਸੀ ਸੀ ਦੇ ਹੋਰ ਜੱਜਾਂ ਨੇ ਫਰਾਂਸ ਦੇ ਨਿਕੋਲਸ ਗਿਲੋ, ਫਿਜੀ ਦੀ ਨਜ਼ਹਤ ਸ਼ਮੀਮ ਖਾਨ ਅਤੇ ਸੇਨੇਗਲ ਨੇ ਮੇਮ ਲਾਈਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਗਾਜ਼ਾ ਅਤੇ ਵੈਸਟ ਬੈਂਕ ਦੇ ਵਿੱਚ ਇਜ਼ਰਾਈਲ ਦੇ ਕਾਰਿਆਂ ਉੱਤੇ ਆਈ ਸੀ ਸੀ ਦੀ ਜਾਂਚ ਨੂੰ ਮਨਜ਼ੂਰ ਕੀਤਾ ਹੈ। ਪਾਬੰਦੀਆਂ ਅਧੀਨ ਇਹਨਾਂ ਲੋਕਾਂ ਦੀ ਅਮਰੀਕੀ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਕੋਈ ਵੀ ਸੰਪਤੀ ਜ਼ਬਤ ਕਰ ਲਿੱਤੀ ਜਾਵੇਗੀ। ਅਮਰੀਕੀ ਵਿਦੇਸ਼ ਵਿਭਾਗ ਦਾ ਦੋਸ਼ ਹੈ ਕਿ ਅੰਤਰਰਾਸ਼ਟਰੀ ਅਦਾਲਤ ਇੱਕ ਰਾਸ਼ਟਰੀ ਸੁਰੱਖਿਅਤ ਖੇਤਰ ਹੈ, ਜੋ ਅਮਰੀਕਾ ਅਤੇ ਸਾਡੇ ਨਜ਼ਦੀਕੀ ਸਹਿਯੋਗੀ ਇਜ਼ਰਾਈਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਬਣ ਗਈ ਹੈ। ਆਈ ਸੀ ਸੀ ਪਹਿਲਾਂ ਟਰੰਪ ਦੀ ਕਾਰਵਾਈ ਦੀ ਨਿੰਦਾ ਕਰ ਚੁੱਕੀ ਹੈ ਅਤੇ ਉਸਨੇ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਅਦਾਲਤ ਦੀ ਸੁਤੰਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਅਮਰੀਕਾ ਅਤੇ ਇਜ਼ਰਾਈਲ ਦੋਵਾਂ ਦੇ ਵਿੱਚੋਂ ਕੋਈ ਵੀ ਆਈ ਸੀ ਸੀ ਦਾ ਮੈਂਬਰ ਨਹੀਂ ਹੈ। ਅਮਰੀਕੀ ਸਰਕਾਰ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਕੰਮ ਕਰਦੀ ਕੈਨੇਡਾ ਦੀ ਜੱਜ ਕਿੰਬਰਲੀ ਪ੍ਰੋਸਟ ਖਿਲਾਫ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਅਨੁਸਾਰ ਇਹ ਇਸ ਵਜ੍ਹਾ ਦੇ ਨਾਲ ਹੋਇਆ ਹੈ ਕਿਉਂਕਿ ਕਿੰਬਰਲੀ ਨੇ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਮੁਲਾਜ਼ਮਾਂ ਦੇ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਸੀ। ਇਸ ਦੇ ਨਾਲ ਹੀ ਆਈ ਸੀ ਸੀ ਦੇ ਹੋਰ ਜੱਜਾਂ ਨੇ ਫਰਾਂਸ ਦੇ ਨਿਕੋਲਸ ਗਿਲੋ, ਫਿਜੀ ਦੀ ਨਜ਼ਹਤ ਸ਼ਮੀਮ ਖਾਨ ਅਤੇ ਸੇਨੇਗਲ ਨੇ ਮੇਮ ਲਾਈਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਗਾਜ਼ਾ ਅਤੇ ਵੈਸਟ ਬੈਂਕ ਦੇ ਵਿੱਚ ਇਜ਼ਰਾਈਲ ਦੇ ਕਾਰਿਆਂ ਉੱਤੇ ਆਈ ਸੀ ਸੀ ਦੀ ਜਾਂਚ ਨੂੰ ਮਨਜ਼ੂਰ ਕੀਤਾ ਹੈ। ਪਾਬੰਦੀਆਂ ਅਧੀਨ ਇਹਨਾਂ ਲੋਕਾਂ ਦੀ ਅਮਰੀਕੀ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਕੋਈ ਵੀ ਸੰਪਤੀ ਜ਼ਬਤ ਕਰ ਲਿੱਤੀ ਜਾਵੇਗੀ।
ਅਮਰੀਕੀ ਵਿਦੇਸ਼ ਵਿਭਾਗ ਦਾ ਦੋਸ਼ ਹੈ ਕਿ ਅੰਤਰਰਾਸ਼ਟਰੀ ਅਦਾਲਤ ਇੱਕ ਰਾਸ਼ਟਰੀ ਸੁਰੱਖਿਅਤ ਖੇਤਰ ਹੈ, ਜੋ ਅਮਰੀਕਾ ਅਤੇ ਸਾਡੇ ਨਜ਼ਦੀਕੀ ਸਹਿਯੋਗੀ ਇਜ਼ਰਾਈਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਬਣ ਗਈ ਹੈ। ਆਈ ਸੀ ਸੀ ਪਹਿਲਾਂ ਟਰੰਪ ਦੀ ਕਾਰਵਾਈ ਦੀ ਨਿੰਦਾ ਕਰ ਚੁੱਕੀ ਹੈ ਅਤੇ ਉਸਨੇ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਅਦਾਲਤ ਦੀ ਸੁਤੰਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਅਮਰੀਕਾ ਅਤੇ ਇਜ਼ਰਾਈਲ ਦੋਵਾਂ ਦੇ ਵਿੱਚੋਂ ਕੋਈ ਵੀ ਆਈ ਸੀ ਸੀ ਦਾ ਮੈਂਬਰ ਨਹੀਂ ਹੈ। ਅਮਰੀਕੀ ਸਰਕਾਰ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਕੰਮ ਕਰਦੀ ਕੈਨੇਡਾ ਦੀ ਜੱਜ ਕਿੰਬਰਲੀ ਪ੍ਰੋਸਟ ਖਿਲਾਫ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਅਨੁਸਾਰ ਇਹ ਇਸ ਵਜ੍ਹਾ ਦੇ ਨਾਲ ਹੋਇਆ ਹੈ ਕਿਉਂਕਿ ਕਿੰਬਰਲੀ ਨੇ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਮੁਲਾਜ਼ਮਾਂ ਦੇ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਸੀ। ਇਸ ਦੇ ਨਾਲ ਹੀ ਆਈ ਸੀ ਸੀ ਦੇ ਹੋਰ ਜੱਜਾਂ ਨੇ ਫਰਾਂਸ ਦੇ ਨਿਕੋਲਸ ਗਿਲੋ, ਫਿਜੀ ਦੀ ਨਜ਼ਰਤ ਸ਼ਮੀਮ ਖਾਨ ਅਤੇ ਸੇਨੇਗਲ ਨੇ ਮੇਮ ਲਾਈਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਗਾਜ਼ਾ ਅਤੇ ਵੈਸਟ ਬੈਂਕ ਦੇ ਵਿੱਚ ਇਜ਼ਰਾਈਲ ਦੇ ਕਾਰਿਆਂ ਉੱਤੇ ਆਈ ਸੀ ਸੀ ਦੀ ਜਾਂਚ ਨੂੰ ਮਨਜ਼ੂਰ ਕੀਤਾ ਹੈ। ਪਾਬੰਦੀਆਂ ਅਧੀਨ ਇਹਨਾਂ ਲੋਕਾਂ ਦੀ ਅਮਰੀਕੀ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਕੋਈ ਵੀ ਸੰਪਤੀ ਜ਼ਬਤ ਕਰ ਲਿੱਤੀ ਜਾਵੇਗੀ। ਅਮਰੀਕੀ ਵਿਦੇਸ਼ ਵਿਭਾਗ ਦਾ ਦੋਸ਼ ਹੈ ਕਿ ਅੰਤਰਰਾਸ਼ਟਰੀ ਅਦਾਲਤ ਇੱਕ ਰਾਸ਼ਟਰੀ ਸੁਰੱਖਿਅਤ ਖੇਤਰ ਹੈ, ਜੋ ਅਮਰੀਕਾ ਅਤੇ ਸਾਡੇ ਨਜ਼ਦੀਕੀ ਸਹਿਯੋਗੀ ਇਜ਼ਰਾਈਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਬਣ ਗਈ ਹੈ। ਆਈ ਸੀ ਸੀ ਪਹਿਲਾਂ ਟਰੰਪ ਦੀ ਕਾਰਵਾਈ ਦੀ ਨਿੰਦਾ ਕਰ ਚੁੱਕੀ ਹੈ ਅਤੇ ਉਸਨੇ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਅਦਾਲਤ ਦੀ ਸੁਤੰਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਅਮਰੀਕਾ ਅਤੇ ਇਜ਼ਰਾਈਲ ਦੋਵਾਂ ਦੇ ਵਿੱਚੋਂ ਕੋਈ ਵੀ ਆਈ ਸੀ ਸੀ ਦਾ ਮੈਂਬਰ ਨਹੀਂ ਹੈ। ਅਮਰੀਕੀ ਸਰਕਾਰ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਕੰਮ ਕਰਦੀ ਕੈਨੇਡਾ ਦੀ ਜੱਜ ਕਿੰਬਰਲੀ ਪ੍ਰੋਸਟ ਖਿਲਾਫ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਅਨੁਸਾਰ ਇਹ ਇਸ ਵਜ੍ਹਾ ਦੇ ਨਾਲ ਹੋਇਆ ਹੈ ਕਿਉਂਕਿ ਕਿੰਬਰਲੀ ਨੇ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਮੁਲਾਜ਼ਮਾਂ ਦੇ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਸੀ। ਇਸ ਦੇ ਨਾਲ ਹੀ ਆਈ ਸੀ ਸੀ ਦੇ ਹੋਰ ਜੱਜਾਂ ਨੇ ਫਰਾਂਸ ਦੇ ਨਿਕੋਲਸ ਗਿਲੋ, ਫਿਜੀ ਦੀ ਨਜ਼ਰਤ ਸ਼ਮੀਮ ਖਾਨ ਅਤੇ ਸੇਨੇਗਲ ਨੇ ਮੇਮ ਲਾਈਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਗਾਜ਼ਾ ਅਤੇ ਵੈਸਟ ਬੈਂਕ ਦੇ ਵਿੱਚ ਇਜ਼ਰਾਈਲ ਦੇ ਕਾਰਿਆਂ ਉੱਤੇ ਆਈ ਸੀ ਸੀ ਦੀ ਜਾਂਚ ਨੂੰ ਮਨਜ਼ੂਰ ਕੀਤਾ ਹੈ। ਪਾਬੰਦੀਆਂ ਅਧੀਨ ਇਹਨਾਂ ਲੋਕਾਂ ਦੀ ਅਮਰੀਕੀ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਕੋਈ ਵੀ ਸੰਪਤੀ ਜ਼ਬਤ ਕਰ ਲਿੱਤੀ ਜਾਵੇਗੀ। ਅਮਰੀਕੀ ਵਿਦੇਸ਼ ਵਿਭਾਗ ਦਾ ਦੋਸ਼ ਹੈ ਕਿ ਅੰਤਰਰਾਸ਼ਟਰੀ ਅਦਾਲਤ ਇੱਕ ਰਾਸ਼ਟਰੀ ਸੁਰੱਖਿਅਤ ਖੇਤਰ ਹੈ, ਜੋ ਅਮਰੀਕਾ ਅਤੇ ਸਾਡੇ ਨਜ਼ਦੀਕੀ ਸਹਿਯੋਗੀ ਇਜ਼ਰਾਈਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਬਣ ਗਈ ਹੈ। ਆਈ ਸੀ ਸੀ ਪਹਿਲਾਂ ਟਰੰਪ ਦੀ ਕਾਰਵਾਈ ਦੀ ਨਿੰਦਾ ਕਰ ਚੁੱਕੀ ਹੈ ਅਤੇ ਉਸਨੇ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਅਦਾਲਤ ਦੀ ਸੁਤੰਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਅਮਰੀਕਾ ਅਤੇ ਇਜ਼ਰਾਈਲ ਦੋਵਾਂ ਦੇ ਵਿੱਚੋਂ ਕੋਈ ਵੀ ਆਈ ਸੀ ਸੀ ਦਾ ਮੈਂਬਰ ਨਹੀਂ ਹੈ।